ਹਾਂਜੀ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। sidhuzboutique ਤੇ ਆਪ ਸਭ ਦਾ ਸਵਾਗਤ ਹੈ। ਹੋਪ ਸਭ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਪਿਆਰੇ ਜਿਹੇ ਮਸ਼ੀਨ ਵਰਕ ਦੇ ਸੂਟ ਲੈ ਕੇ ਆਏ ਹਾਂ। ਇੱਕ ਸੂਟ ਆਪਣਾ ਟਾਈ ਡਾਈ ਦੇ ਵਿੱਚ ਰਹੂਗਾ, ਇੱਕ ਸੂਟ ਆਪਣਾ ਵੈਸੇ ਪ੍ਰਿੰਟ ਦੇ ਵਿੱਚ ਰਹੂਗਾ, ਠੀਕ ਹੈ। ਦੋਨੋਂ ਸੂਟ ਦੀ ਜਿਹੜੀ ਲੁੱਕ ਹੈ ਬਹੁਤ ਪਿਆਰੀ ਆਈ ਹੋਈ ਹੈਗੀ। ਸਟਿਚ ਕੀਤੇ ਹੋਏ ਸੂਟ ਨੇ ਤੇ ਔਨ ਆਰਡਰ ਰੈਡੀ ਹੋਏ ਹੋਏ ਨੇ। ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਮੈਂ ਇੱਕ ਰਿਕੁਐਸਟ ਕਰਾਂਗੀ, ਜੋ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਆ ਜਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀਆਂ ਡੇਲੀ ਪਾਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ ਤੇ ਤੁਸੀਂ ਸਾਰੀਆਂ ਵੀਡੀਓਜ਼ ਨੂੰ ਵੇਖਦੇ ਰਹੋ। ਵੀਡੀਓ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਤਾਂ ਜੋ ਹੋਰ ਭੈਣਾਂ ਕੋਲ ਵੀ ਵੀਡੀਓ ਪਹੁੰਚ ਸਕੇ ਤੇ ਉਹ ਵੀ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਣ, ਠੀਕ ਹੈ। ਹਾਂਜੀ, ਬਾਕੀ ਹੁਣ ਆਪਾਂ ਵੀਡੀਓ ਸਟਾਰਟ ਕਰਨ ਲੱਗੇ ਹਾਂ। ਇੱਕ ਆਪਣਾ ਇੰਸਟਾਗ੍ਰਾਮ ਤੇ ਪੇਜ ਬਣਿਆ ਹੋਇਆ, ਤੁਸੀਂ ਉਸ ਨੂੰ ਫੋਲੋ ਵੀ ਕਰ ਸਕਦੇ ਹੋ ਤੇ ਉਸ ਤੇ ਹਰ ਤਰ੍ਹਾਂ ਦੇ ਡਿਜ਼ਾਈਨ ਨੇ ਜਿਹੜੇ ਸੂਟਾਂ ਦੇ ਸਟਿਚਿੰਗ ਦੇ ਵਿੱਚ ਵੀ ਤੇ ਆਪਣੇ ਵਰਕ ਦੇ ਵਿੱਚ ਵੀ ਪਾਏ ਹੋਏ ਨੇ, ਆਪਾਂ ਨੇ ਅਪਲੋਡ ਕੀਤੇ ਹੋਏ ਨੇ। ਤੁਸੀਂ ਉਸ ਤੋਂ ਦੇਖ ਕੇ ਹਨਾ ਕੋਈ ਵੀ ਡਿਜ਼ਾਈਨ ਹੈ ਜਿਹੜਾ ਰੈਡੀ ਕਰਵਾ ਸਕਦੇ ਹੋਗੇ, ਠੀਕ ਹੈ। ਆਪਣੇ ਕੋਲੋਂ ਵੀ ਕੋਈ ਵੀ ਡਿਜ਼ਾਈਨ ਦੇਖ ਕੇ ਸੂਟ ਰੈਡੀ ਕਰਵਾ ਸਕਦੇ ਹੋ। ਹਾਂਜੀ, ਅੱਜ ਦੀ ਵੀਡੀਓ ਦਾ ਜਿਹੜਾ ਆਪਣਾ ਪਹਿਲਾ ਸੂਟ ਰਹੂਗਾ, ਇਹ ਰਹੂਗਾ ਪਸ਼ਮੀਨੇ ਦੇ ਵਿੱਚ, ਪਿਓਰ ਪਸ਼ਮੀਨਾ ਇਹ, ਲਾਈਟ weight ਦੇ ਵਿੱਚ ਇਹ ਸਟੱਫ ਹੈਗਾ। ਦੇਖੋ, ਪ੍ਰਿੰਟਿੰਗ ਰਹੂਗੀ ਜਿਹੜੀ ਇਹਦੀ ਬਰੀਕ ਪ੍ਰਿੰਟਿੰਗ ਦੇ ਵਿੱਚ ਬਹੁਤ ਸੋਹਣਾ ਸੂਟ ਹੈ ਇਹ, ਛੋਟੀ ਬੂਟੀ ਦੇ ਵਿੱਚ ਇਸ ਤਰ੍ਹਾਂ ਦਾ, ਬਿਲਕੁਲ ਲਾਈਟ weight ਹੈ, ਠੀਕ ਹੈ। ਹਾਂਜੀ, ਯੂ ਸ਼ੇਪ ਦੇ ਵਿੱਚ ਨੈਕ ਰੈਡੀ ਹੋਈ ਹੈ ਇਸ ਦੀ ਤੇ ਵਰਕ ਆਊਗਾ ਜਿਹੜਾ ਇਸ ਦਾ ਨੀਚੇ ਘੇਰੇ ਤੇ ਆਊਗਾ। ਇੱਥੇ ਆਪਣੇ ਚਾਕਾਂ ਦੇ ਉੱਪਰ ਪਾਈਪਿੰਗ ਲਗਾ ਕੇ ਫਿਨਿਸ਼ਿੰਗ ਦਿੱਤੀ ਗਈ ਹੈ। ਘੇਰੇ ਦਾ ਵਰਕ ਹੈ ਜਿਹੜਾ ਉਹ ਇਸ ਤਰ੍ਹਾਂ ਆਊਗਾ, ਸਿੰਪਲ ਸੋਬਰ ਜਿਹਾ ਵਰਕ ਹੈਗਾ ਇਹ। ਜੋ ਵਿੱਚ ਬੂਟੀ ਦਾ ਕਲਰ ਹੈ ਉਹ ਇਸ ਤਰ੍ਹਾਂ ਦਾ, ਜੋ ਆਪਣਾ ਥ੍ਰੈਡ ਦਾ ਕਲਰ ਯੂਜ਼ ਕੀਤਾ ਗਿਆ। ਇਹ ਆ ਗਿਆ ਆਪਣਾ ਨੀਚੇ ਕੱਟ ਵਰਕ ਆ ਗਿਆ। ਕੱਟ ਵਰਕ ਨੂੰ ਨੀਚੇ ਤੋਂ ਕਟਿੰਗ ਕਰਵਾਉਣਾ ਉਹ ਆਪਣੀ ਮਰਜ਼ੀ ਹੈਗੀ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ ਜਾਂ ਨਹੀਂ, ਠੀਕ ਹੈ। ਇਹ ਆਪਣੇ ਕਸਟਮਰ ਨੇ ਨੀਚੇ ਤੋਂ ਐਦਾਂ ਹੀ ਰਖਵਾਇਆ, ਠੀਕ ਹੈ, ਕਾਵੀਆ ਯੂਜ਼ ਨਹੀਂ ਕਰਵਾਇਆ। ਹਾਂਜੀ, ਇਹ ਆ ਗਈਆਂ ਇਸ ਦੀਆਂ ਸਲੀਵਸ। ਦੇਖੋ, ਬਹੁਤ ਸੋਹਣੀਆਂ ਸਲੀਵਸ ਵੀ ਰੈਡੀ ਹੋਈਆਂ ਹੋਈਆਂ ਨੇ, ਸੇਮ ਵਰਕ ਆਊਗਾ। ਬਿਲਕੁਲ ਹਲਕਾ ਜਿਹਾ ਸਿੰਪਲ ਸੋਬਰ ਜਿਹੀ ਲੁੱਕ ਵਾਲਾ ਸੂਟ ਹੈ ਜਿਹੜਾ ਇਹ ਰੈਡੀ ਹੋਇਆਗਾ। ਜੇਕਰ ਤੁਸੀਂ ਇਹਨਾਂ ਦੇ ਵਰਗੇ ਸੇਮ ਸੂਟ ਵੀ ਸੇਮ ਵਰਕ ਨੇ ਜਿਹੜੇ ਰੈਡੀ ਕਰਾਉਣਾ ਚਾਹੁੰਦੇ ਹੋ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਆਪਣੇ ਕੋਲੇ ਡਿਜ਼ਾਈਨ ਐਂਡ ਕਲਰ ਦੀ ਜਿਹੜੀ ਕਸਟਮਾਈਜੇਸ਼ਨ ਹੈ ਉਹ ਅਵੇਲੇਬਲ ਹੈ। ਤੁਸੀਂ ਕੋਈ ਵੀ ਸਟੱਫ ਬਾਈ ਕਰ ਸਕਦੇ ਹੋ ਸਾਡੇ ਤੋਂ। ਹਾਂਜੀ, ਇਸੇ ਆਪਣੀ ਸ਼ਰਟ ਐਂਡ ਇਹ ਇਸ ਦੀ ਬਾਟਮ। ਬਾਟਮ ਇੱਦਾਂ ਹੀ ਰਹੂਗੀ, ਉੱਤੇ ਕੋਈ ਵਰਕ ਵਗੈਰਾ ਨਹੀਂ ਹੈ, ਠੀਕ ਹੈ। ਹਾਂਜੀ, then ਆ ਗਿਆ ਆਪਣੇ ਕੋਲ ਦੁਪੱਟਾ ਇਸ ਦਾ। ਦੁਪੱਟਾ ਇਸ ਦਾ ਹੋਊਗਾ ਮਸ਼ਲੀਨ ਦੇ ਵਿੱਚ, ਦੋ ਕਲਰ ਨਾਲ ਇਹ ਟਾਈ ਐਂਡ ਡਾਈ ਕੀਤਾ ਹੋਇਆਗਾ। ਜੋ ਇਸ ਦੇ ਵਿੱਚ ਇਹ ਕਲਰ ਦੇ ਆਪਣਾ ਟਾਈ ਐਂਡ ਡਾਈ ਕਰਵਾਇਆ ਨਾ, ਇਹ ਆਪਣਾ ਵਰਕ ਦੇ ਨਾਲ ਮੈਚਿੰਗ ਹੈ, ਠੀਕ ਹੈ। ਬਾਕੀ ਇਹ ਲਾਈਟ ਮਹਿੰਦੀ ਕਲਰ ਦੇ ਵਿੱਚ ਸੂਟ ਰਹੂਗਾ, ਲਾਈਟ ਮਹਿੰਦੀ ਦੁਪੱਟੇ ਦੀ ਬੇਸ ਰਹੂਗੀ। ਇਸ ਤਰ੍ਹਾਂ ਦੀ ਜਿਹੜੀ ਡਿਜ਼ਾਈਨਿੰਗ ਆਪਾਂ ਟਾਈ ਐਂਡ ਡਾਈ ਦੇ ਵਿੱਚ ਦੁਪੱਟੇ ਦੀ ਕਰਵਾਈ ਹੈ। ਵਿਦਆਊਟ ਲੈਸ ਹੈਗਾ ਇਹ ਦੁਪੱਟਾ, ਕਿਉਂਕਿ ਜਿਹੜੇ ਆਪਣੇ ਕਸਟਮਰ ਨੇ ਉਹ ਦੁਪੱਟੇ ਦੇ ਉੱਪਰ ਲੈਸ ਨੂੰ ਲਾਈਕ ਨਹੀਂ ਕਰਦੇ, ਇਸ ਲਈ ਇਹ ਦੁਪੱਟਾ ਵਿਦਆਊਟ ਲੇਸ ਹੈ, ਠੀਕ ਹੈ।
ਹਾਂਜੀ, ਇਹ ਸੀ ਆਪਣਾ ਪਹਿਲਾ ਸੂਟ। ਹਾਂਜੀ, ਕਈ ਕਸਟਮਰ ਤੇ ਕਈ ਵੀਵਰ ਪੁੱਛਦੇ ਨੇ ਵੀ ਜਿਹੜੀ ਆਪਣੇ ਕੋਲ ਪੇਮੈਂਟ ਹੈਗੀ, ਉਹ ਕੈਸ਼ ਔਨ ਡਿਲੀਵਰੀ ਹੈਗੀ ਹੈ? ਆਪਣੇ ਕੋਲ ਕੈਸ਼ ਔਨ ਡਿਲੀਵਰੀ ਨਹੀਂ ਹੈਗਾ ਜੀ। ਜੇਕਰ ਤੁਸੀਂ ਕੋਈ ਵੀ ਸੂਟ ਸਾਡੇ ਤੋਂ ਬਾਏ ਕਰ ਰਹੇ ਹੋ, ਉਹਦੀ ਜਿਹੜੀ ਪੇਮੈਂਟ ਤੁਸੀਂ ਸਾਨੂੰ ਆਨਲਾਈਨ ਕਿਸੇ ਵੀ ਮੈਥਡ ਰਾਹੀਂ ਕਰ ਸਕਦੇ ਹੋ ਜਾਂ ਫਿਰ ਸਾਡੇ ਕੋਲ ਵਿਜ਼ਿਟ ਵੀ ਕਰ ਸਕਦੇ ਹੋ, ਠੀਕ ਹੈ। ਆਪਣੀ ਜਿਹੜੀ ਸ਼ਿਪਿੰਗ ਰਹੂਗੀ, ਉਹ ਪੂਰੇ ਵਰਲਡ ਦੇ ਵਿੱਚ ਰਹੂਗੀ। ਤੁਸੀਂ ਕਿਸੇ ਵੀ ਜਗ੍ਹਾ ਤੇ ਬੈਠੇ ਆਪਣੇ ਤੋਂ ਕਿਸੇ ਵੀ ਤਰ੍ਹਾਂ ਦੇ ਸੂਟ ਨੇ ਜਿਹੜੇ ਡਿਜ਼ਾਈਨ ਕਰਵਾ ਕੇ ਮੰਗਵਾ ਸਕਦੇ ਹੋ, ਠੀਕ ਹੈ। ਹਾਂਜੀ, then ਆ ਗਿਆ ਆਪਣੇ ਕੋਲ ਸੈਕੰਡ ਸੂਟ। ਬਹੁਤ ਹੀ ਪਿਆਰਾ ਕਲਰ ਰਹੂਗਾ ਇਸ ਦਾ ਤੇ ਬਹੁਤ ਪਿਆਰਾ ਵਰਕ ਰਹੂਗਾ। ਸੀ ਗ੍ਰੀਨ ਦੇ ਵਿੱਚ ਇਹ ਬਹੁਤ ਸੋਹਣਾ ਵਰਕ ਰੈਡੀ ਕਰਵਾਇਆ ਗਿਆ। ਨੀਚੋਂ ਟਾਈ ਐਂਡ ਡਾਈ ਆਊਗਾ ਇਹ, ਠੀਕ ਹੈ। ਇਹਦੇ ਵਿੱਚ ਮਜੈਂਟਾ ਕਲਰ ਹੈ ਜਿਹੜਾ ਯੂਜ਼ ਕੀਤਾ ਗਿਆ ਹੈਗਾ ਨਾਲ। ਦੇਖੋ, ਉੱਪਰ ਇਹ ਡਾਟ ਨੇ ਵਰਕ ਦੇ, ਮਸ਼ੀਨ ਵਰਕ ਨਾਲ ਡਾਟ ਲਗਾਏ ਗਏ ਨੇ ਮਜੈਂਟਾ ਕਲਰ ਦੇ ਥ੍ਰੈਡ ਦੇ। ਇਸ ਦੇ ਵਿੱਚ ਸਿਰਫ ਦੋ ਹੀ ਕਲਰ ਯੂਜ਼ ਕੀਤੇ ਗਏ ਨੇ। ਇੱਕ ਆਪਣੀ ਗੋਲਡਨ ਜਰੀ ਆ ਜੂਗੀ ਤੇ ਦੋ ਕਲਰ ਨੇ ਜਿਹੜੇ ਥ੍ਰੈਡ ਦੇ, ਮਜੈਂਟਾ ਤੇ ਲਾਈਟ ਗ੍ਰੀਨ ਇਹੀ ਨੇ, ਠੀਕ ਹੈ। ਇਹ ਦੇਖੋ, ਇਸ ਤਰ੍ਹਾਂ ਦਾ ਇੱਕ ਫਲਾਰ ਤਾਂ ਆਪਣਾ ਬ੍ਰੈਸਟ ਦੇ ਉੱਪਰ ਆਊਗਾ ਇਸ ਤਰ੍ਹਾਂ ਨਾਲ। ਇਹ ਮਸ਼ੀਨ ਵਰਕ ਦਾ ਫਲਾਰ ਆ ਗਿਆ। ਨੀਚੋਂ ਘੇਰੇ ਤੇ ਆ ਜਾਊਗਾ ਇੱਕ ਐਦਾਂ। ਇਹ ਰਿਹਾ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਇਹ ਜੋ ਰੈਡੀ ਕਰਵਾਈ ਗਈ ਹੈ। ਇਸ ਤਰੀਕੇ ਦੇ ਨਾਲ ਇਸ ਦੀ ਲੁੱਕ ਹੈ ਜਿਹੜੀ ਰੈਡੀ ਹੋਊਗੀ। ਤੇ ਬਾਕੀ ਆਪਣੀ ਇਹ ਦੋਨੋਂ ਸਾਈਡ ਤੇ, ਬੈਕ ਐਂਡ ਫਰੰਟ ਤੇ ਟਾਈ ਐਂਡ ਡਾਈ, ਨੀਚੋਂ ਘੇਰਾ ਟਾਈ ਐਂਡ ਡਾਈ ਰਹੂਗਾ ਐਂਡ ਸਲੀਵਸ ਵੀ ਇਸ ਦੀਆਂ ਟਾਈ ਐਂਡ ਡਾਈ ਰਹਿਣਗੀਆਂ ਇਸ ਤਰ੍ਹਾਂ, ਠੀਕ ਹੈ। ਬਹੁਤ ਸੋਹਣੀ ਸਟਿਚਿੰਗ ਕੀਤੀ ਗਈ ਹੈ ਇਸ ਦੇ ਪਿੱਛੇ ਜਿੱਪ ਲਗਾ ਕੇ, ਫਿਟਿੰਗ ਦੇ ਲਈ ਜਿੱਪ ਲਗਾ ਕੇ ਇਸ ਨੂੰ ਬਹੁਤ ਸੋਹਣੀ ਲੁੱਕ ਦਿੱਤੀ ਹੈ। ਹਾਂਜੀ, ਇਹ ਆਪਣੀ ਸ਼ਰਟ ਸੀ ਜਿਹੜੀ ਰੈਡੀ ਸੀ। ਇਹ ਪਿਓਰ ਔਰਗੈਂਜਾ ਦੇ ਉੱਪਰ ਰੈਡੀ ਹੋਇਆ ਹੋਇਆ ਸੂਟ ਹੈ। ਹਾਂਜੀ, then ਆ ਜਾਊਗਾ ਆਪਣੇ ਕੋਲ ਇਸ ਦੀ ਬਾਟਮ। ਇਸ ਦੀ ਬਾਟਮ ਵੈਸੇ ਬਿਲਕੁਲ ਪਲੇਨ ਹੈ ਤੇ ਕੋਈ ਵਰਕ ਵਗੈਰਾ ਨਹੀਂ ਹੈ, ਬਟ ਇਸ ਦੀ ਜਿਹੜੀ ਮੂਹਰੀ ਹੈ ਉਸ ਤੇ ਡਿਜ਼ਾਈਨ ਕੀਤਾ ਗਿਆ ਹੈਗਾ। ਇਸ ਤਰ੍ਹਾਂ ਨਾਲ ਟਾਈ ਐਂਡ ਡਾਈ the design ਇਹ ਦਿੱਤਾ ਗਿਆ ਇਸ ਨੂੰ। ਇਹ ਵੀ ਪਿਓਰ ਔਰਗੈਂਜਾ ਦੇ ਉੱਪਰ ਰੈਡੀ ਹੋਈ ਹੋਈ ਹੈ। ਪਿਓਰ ਔਰਗੈਂਜਾ ਤੇ ਹੀ ਇਸ ਦਾ ਦੁਪੱਟਾ ਹੈ ਤੇ ਦੁਪੱਟੇ ਦੀ ਬਹੁਤ ਪਿਆਰੀ ਲੁੱਕ ਹੈ ਜਿਹੜੀ ਰੈਡੀ ਕੀਤੀ ਗਈ ਹੈ। ਦੇਖੋ, ਇਸ ਤਰ੍ਹਾਂ ਨਾਲ ਦੁਪੱਟਾ ਸੈਂਟਰ ਦੇ ਵਿੱਚ ਰਹੂਗਾ ਸੀ ਗ੍ਰੀਨ ਦੇ ਵਿੱਚ, ਬਿਲਕੁਲ ਪਲੇਨ, ਤੇ ਨੀਚੋਂ ਪੱਲੇ ਨੇ ਜਿਹੜੇ ਇਸ ਦੇ ਇਸ ਤਰੀਕੇ ਨਾਲ ਰੈਡੀ ਕੀਤੇ ਗਏ ਨੇ। ਨੀਚੋਂ ਟਾਈ ਐਂਡ ਡਾਈ ਆਊਗਾ ਤੇ ਉੱਪਰ ਤੋਂ ਇਸ ਤਰ੍ਹਾਂ ਡੱਬੇ ਨੇ ਜਿਹੜੇ ਬਣਾਏ ਹੋਏ ਨੇ। ਜੁਆਇੰਟ ਲੈਸ ਹੈ ਜਿਹੜੀ ਉਹ ਪਾ ਕੇ ਬਹੁਤ ਸੋਹਣੀ ਡਿਜ਼ਾਈਨਿੰਗ ਦਿੱਤੀ ਗਈ ਹੈ ਇਸ ਦੇ ਪੱਲਿਆਂ ਨੂੰ। ਮੈਂ ਹਲਕਾ ਜਿਹਾ ਨਜ਼ਦੀਕ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਐਦਾਂ। ਹਾਂਜੀ, ਤੇ ਫੋਰ ਸਾਈਡ ਤੇ ਆਪਾਂ ਸੀ ਗ੍ਰੀਨ ਲੇਸ ਲਗਾ ਕੇ ਇਸ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਬਹੁਤ ਹੀ ਪਿਆਰੀ ਜਿਹੀ ਲੁੱਕ ਦਾ ਜਿਹੜਾ ਦੁਪੱਟਾ ਰੈਡੀ ਹੋਇਆਗਾ।
ਹਾਂਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਦੇ ਸੂਟ। ਤੁਹਾਨੂੰ ਕਿੱਦਾਂ ਲੱਗੇ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਤੇ ਬਾਕੀ ਤੁਸੀਂ ਸਾਡੀਆਂ ਸਾਰੀਆਂ ਵੀਡੀਓਜ਼ ਨੂੰ ਬਹੁਤ ਸਪੋਰਟ ਕਰ ਰਹੇ ਹੋ, ਇਸ ਲਈ ਤੁਹਾਡਾ thank you ਹੈ। ਹੁਣ ਆਪਾਂ ਮਿਲਦੇ ਹਾਂ ਕੱਲ ਨਵੀਂ ਵੀਡੀਓ ਦੇ ਵਿੱਚ ਹੋਰ ਸੋਹਣੇ ਸੋਹਣੇ ਸੂਟ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।